ਪਰਵਾਰਵਾਦੀ ਰਾਜਨੀਤੀ ਜਿਹੜੀ ਹੈ ਲੰਬੇ ਸਮੇਂ ਤੋਂ ਗਲਬਾ ਪਾਈ ਬੈਠੀ ਸੀ ਉਹਦੇ ਤੋਂ ਮੁਕਤ ਹੋਣ ਜਾ ਰਿਹਾ ਹੈ। ਔਰ ਇਹ ਜ਼ਰੂਰੀ ਵੀ ਸੀ ਕਿਉਂਕਿ ਭਾਰਤ ਦੇ ਵਿੱਚ ਵੀ ਪਰਵਾਰਵਾਦੀ ਰਾਜਨੀਤੀ ਜਿਹੜੀ ਹੈ ਦੂਜੇ ਸੂਬਿਆਂ ਦੇ ਵਿੱਚ ਉਹ ਵੀ ਲਗਭਗ ਖਤਮ ਹੋ ਗਈ ਹੈ। ਪੰਜਾਬੀਆਂ ਨੇ ਪਰਵਾਰਵਾਦੀ ਰਾਜਨੀਤੀ ਨੀਤੀ ਤੋਂ ਮੁਕਤ ਹੋਣਾ ਹੈ। ਪੰਥ ਨੇ ਮੁਕਤ ਹੋਣਾ ਹੈ ਤੇ ਉਹਦੇ ਲਈ ਸੀ ਮਾਹੌਲ ਤਿਆਰ ਕਰ ਰਹੇ ਹਾਂ। ਮੈਂ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਬਿਆਨ ਨਹੀਂ ਦਿੰਦਾ। ਮੈਂ ਤਾਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਉਹ ਗੱਲ ਕਰਦਾ ਜਿਹੜੀ ਪੰਥ ਦੇ ਹਿੱਤ ਚ ਹੈ ਪੰਜਾਬੀਆਂ ਦੇ ਹਿੱਤ ਚ ਹੈ ਜੀ ਉਹਨਾਂ ਨੇ ਮੈਨੂੰ ਦੇਖੋ ਮੈਂ ਇੱਕ ਵੱਡੇ ਅਹੁਦੇ ਤੇ ਕੰਮ ਕੀਤਾ ਸੀ ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਰਿਹਾ ਸੀ ਦੱਖ ਸ਼੍ਰੀ ਦਮਦਮਾ ਸਾਹਿਬ ਦਾ ਮੈਂ 8 ਸਾਲ ਤੋਂ ਜਥੇਦਾਰ ਸੀ ਜੇ ਤੁਸੀਂ ਕਿਸੇ ਏ ਕੁਰਸੀ ਤੇ ਬੈਠੇ ਹੋ ਔਰ ਬੜੀ ਪੱਟੀ ਕੁਰਸੀ ਹੈ ਬੜੀ ਪਵਿੱਤਰ ਕੁਰਸੀ ਹੈ ਤੇ ਜੇ ਕੁਰਸੀ ਦੇ ਉੱਤੇ ਬੈਠਿਆਂ ਦੇ ਤੁਸੀਂ ਚੱਕੜ ਸੁੱਟਦੇ ਹੋ ਤੇ ਮਤ ਸਮਝੋ ਕਿ ਚੱਕੜ ਉਸ ਵਿਅਕਤੀ ਤੇ ਡਿੱਗ ਰਿਹਾ ਉਹ ਕੁਰਸੀ ਤੇ ਵੀ ਨਾਲ ਡਿੱਗਦਾ ਇਹਨਾਂ ਨੇ ਉਸ ਪਦਵੀ ਰੂਪੀ ਕੁਰਸੀ ਦੇ ਉੱਤੇ ਵੀ ਜਿਹੜਾ ਚੱਕੜ ਸੁੱਟਿਆ ਇਹਨਾਂ ਨੇ ਵੀ ਨਹੀਂ ਦੇਖਿਆ ਕਿ ਜਿਹੜੇ ਛਿੱਟੇ ਜਿਹੜੇ ਨੇ ਅਸੀਂ ਇਹਨਾਂ ਤੇ ਪਾ ਰਹੇ ਹਾਂ ਉਹਦੇ ਵਿੱਚੋਂ ਚੰਦ ਛਿੱਟੇ ਜਿਹੜੇ ਨੇ ਉਹ ਪਦਵੀ ਦੀ ਜਿਹੜੀ ਕੁਰਸੀ ਹੈ ਉਹਦੇ ਤੇ ਵੀ ਡਿੱਗਣਗੇ ਜਿਹੜੀ ਬੜੀ ਪੰਥ ਦੇ ਵਿੱਚ ਉੱਚੀ ਔਰ ਸੁੱਚੀ ਕੁਰਸੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਪਦਵੀ ਮੰਨੀ ਜਾਂਦੀ ਹੈ ਕੋ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਜਿਹੋ ਜਿਨ੍ਹਾਂ ਲੋਕਾਂ ਦਾ ਜਿਹੋ ਜਿਹਾ ਸੁਭਾਅ ਹੁੰਦਾ ਹੈ ਜਿਹੋ ਜੀ ਉਹਨਾਂ ਦੀ ਕਰੈਕਟਰ ਹੁੰਦਾ ਹੈ ਉਹ ਜਿਹੋ ਉਹਨਾਂ ਦੀ ਬੋਲਬਾਣੀ ਹੁੰਦੀ ਆ ਆਪਾਂ ਕਿਸੇ ਨੂੰ ਰੋਕ ਥੋੜੀ ਸਕਦੇ ਨਹੀਂ ਯਾਨੀ ਜੀ ਸਾਨੂੰ ਕਿਰਪਾ ਕਰੀ ਸਿੱਖਾਂ ਦੇ ਧੜਿਆਂ ਨੂੰ ਤਾਂ ਅਸੀਂ ਨਾਲ ਲੈ ਕੇ ਚੱਲਣ ਦਾ ਯਤਨ ਕਰਾਂਗੇ ਲਈ ਗੱਲ ਪੋਲਿਟੀਕਲ ਪਾਰਟੀਆਂ ਦੀ ਤਾਂ ਪੋਲਿਟੀਕਲ ਪਾਰਟੀਆਂ ਦੀ ਮੈਂ ਸਮਝਦਾ ਕਿ ਜੇ ਸਾਨੂੰ ਪੰਜਾਬੀ ਔਰ ਪੰਥ ਤਾਕਤ ਦੇ ਦਿੰਦੇ ਆ ਸਾਨੂੰ ਕਿਸੇ ਸਾਰੇ ਦੀ ਲੋੜ ਹੀ ਨਾ ਪਵੇ ਚ ਪਾਰਟੀ ਦਾ ਕੀੜਾ ਹੋਵੇਗਾ ਅਸੀਂ ਪੰਥ ਕੋਲ ਜਾਣਾ ਹੈ ਪੰਥ ਦੀ ਪੰਜਾਬੀਆਂ ਦੀ ਪਰਵਾਨਗੀ ਲੈਣੀ ਹੈ ਜਦੋਂ ਪੰਥਔਰ ਪੰਜਾਬੀਆਂ ਨੇ ਪਰਵਾਨਗੀ ਦੇ ਦਿੱਤੀ ਫਿਰ ਚੋ ਨਿਸ਼ਾਨ ਦੂਜਾ ਤੀਜਾ ਸਭ ਸਾਡੇ ਆਪੇ ਪਿੱਛੇ ਪਿੱਛੇ ਫਿਰਨੇ ਦੇ ਸੀ ਬੀਸੀ ਦੀਆਂ ਚੋਣਾ ਹੋਣੀਆਂ ਚਾਹੀਦੀਆਂ ਨੇ ਬਹੁਤ ਜਲਦ ਹੋਣੀਆਂ ਚਾਹੀਦੀਆਂ ਨੇ ਕਿੰਨੇ ਲੰਬੇ ਅਰਸੇ ਤੋਂ ਆਸ਼ਤੀਪੀ ਐਸਪੀਸੀ ਦੀਆਂ ਚੋਣਾ ਡਿਊ ਨੇ ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ ਹੈ ਕਿਉਂ ਨਹੀਂ ਕਰਵਾ ਰਹੀ